ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਵੀ ਹਵਾ ਚੱਲੂਗੀ, ਕੌਮ ਆਪਦੇ ਪੰਥ ਵੱਲ ਮੁੜੂਗੀ, ਉਹੀ ਜਿਹੜਾ ਦੀਪ ਬਾਈ ਨੇ ਗੱਲਾਂ ਕਹੀਆਂ ਤੀ ਉਹ ਸਾਰੀਆਂ ਸੱਚ ਹੋ ਰਹੀਆਂ ਨੇ।
ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕਿਰਦਾਰ ਨੂੰ, ਪੰਥ ਨੂੰ ਜੀ ਵੋਟ ਪੈਣੀ ਆ। ਮਾਨ ਸਾਹਿਬ ਨੇ ਕੋਈ ਇਹ ਚੋਣ ਕੁਰਸੀ ਵਾਸਤੇ ਤਾਂ ਲੜ ਨਹੀਂ ਰਹੇ, ਮਾਨ ਸਾਹਿਬ ਆਪਣੀ ਹੋਂਦ ਵਾਸਤੇ, ਆਪਣੇ ਜਿਹੜੇ ਆਪਣੀ ਸਿੱਖ ਕੌਮ ਬਚਾਉਣੀ ਆ, ਇਤਿਹਾਸ ਬਚਾਉਣਾ, ਉਹਦੇ ਵਾਸਤੇ ਲੜਾਈ ਲੜ ਰਹੇ ਨੇ। ਕਿ ਆਪਾਂ ਨੂੰ ਸਰਪੰਚੀ ਦਾ ਅਹੁਦਾ ਮਿਲ ਜੇ ਜਾਂ ਮੈਂਬਰੀ ਦਾ, ਆਪਾਂ ਨਹੀਂ ਛੱਡ ਸਕਦੇ।
ਹੂੰ
ਮਾਨ ਸਾਹਿਬ ਨੇ ਇੱਕ ਮੁੱਖ ਮੰਤਰੀ ਦਾ ਅਹੁਦਾ ਛੱਡਤਾ ਜੀ। ਹੁਣ ਹੌਲੀ ਹੌਲੀ ਨੌਜਵਾਨੀ ਨੂੰ ਲੋਕਾਂ ਨੂੰ ਸਮਝ ਆਉਣ ਲੱਗ ਗਈ। ਮਾਨ ਸਾਹਿਬ ਆਪਦੀ ਪਾਰਟੀ ਦੇ ਵਿੱਚ ਇੱਕੋ ਸਟੈਂਡ 'ਤੇ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਸੋਚ 'ਤੇ ਚੱਲ ਰਹੇ ਨੇ, ਨੌਜਵਾਨੀ ਦੇ ਨਾਲ ਖੜ੍ਹਦੇ ਨੇ। ਮਾਨ ਸਾਹਿਬ ਹਰੇਕ ਵੀ ਜੋ ਵੀ ਨੌਜਵਾਨਾਂ ਨਾਲ ਧੱਕਾ ਹੁੰਦਾ, ਉਹਦਾ ਮੁੱਦਾ ਪਾਰਲੀਮੈਂਟ ਦੇ ਵਿੱਚ ਚੁੱਕਦੇ ਨੇ।
T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਸੰਗਰੂਰ ਹਲਕੇ ਦੇ ਵਿੱਚ ਇਸ ਵਕਤ ਚੋਣ ਅਖਾੜੇ ਭਖੇ ਹੋਏ ਨੇ ਤੇ ਇਸੇ ਨੂੰ ਲੈ ਕੇ ਤਸਵੀਰਾਂ ਦੇਖ ਰਹੇ ਹੋ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਇਸੇ ਦੇ ਮੱਦੇਨਜ਼ਰ ਪੂਰੀ ਕੰਪੇਨਿੰਗ ਨੂੰ ਅਰੇਂਜ ਕਰਨ ਵਾਲੇ ਮੇਰੇ ਨਾਲ ਇਸ ਵਕਤ ਜਗਸੀਰ ਸਿੰਘ ਘਰਾਂਚੋ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਈ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਜਦੋਂ ਗਰਾਊਂਡ ਤੇ ਦੇਖਿਆ ਜਾਵੇ, ਵੱਖ-ਵੱਖ ਸਿਆਸੀ ਧਿਰਾਂ ਦੀ ਗੱਲ ਕਰਨੀ ਹੋਵੇ, ਉਹਨਾਂ ਦੇ ਵੱਲੋਂ ਆ ਤਮਾਮ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਚੋਣ ਪ੍ਰਚਾਰ ਕਰਨ ਵਾਸਤੇ, ਤੇ ਜਿਹੜਾ ਮਾਨ ਸਾਹਿਬ ਦਾ ਚੋਣ ਪ੍ਰਚਾਰ ਹੈ ਕਿਸ ਤਰੀਕੇ ਦਾ ਨਜ਼ਰ ਆਉਂਦਾ ਆ?
ਮਾਨ ਸਾਹਿਬ ਦਾ ਚੋਣ ਪ੍ਰਚਾਰ ਆ ਜੀ ਜਿਹੜਾ ਬਹੁਤ ਵਧੀਆ ਨਜ਼ਰ ਆਉਂਦਾ ਜੀ। ਜੋ ਆਪਾਂ ਨੇ ਪਿੰਡਾਂ ਦੇ ਵਿੱਚ ਜਾਈਦਾ ਜੀ, ਜੋ ਆਪਾਂ ਪਿਛਲੀ ਇਲੈਕਸ਼ਨ ਦੇ ਵਿੱਚ ਮੈਂ ਚੋਣ ਪ੍ਰਚਾਰ ਕੀਤਾ ਜੀ, ਐਤਕੀ ਮੈਂ ਗੱਡੀ 'ਤੇ ਕਰਦਾ, ਪਿਛਲੀ ਵਾਰੀ ਮੈਂ ਮੋਟਰਸਾਈਕਲ 'ਤੇ ਚੋਣ ਪ੍ਰਚਾਰ ਕੀਤਾ ਮਾਨ ਸਾਹਿਬ ਦੀ ਪਾਰਟੀ ਦਾ।
ਹੂੰ ਹੂੰ
ਉਦੋਂ ਜਦੋਂ ਚੋਣ ਪ੍ਰਚਾਰ ਕੀਤਾ ਜੀ, ਮੇਰੇ ਨਾਲ ਪਿੰਡ ਦੇ ਵਿੱਚੋਂ ਪੰਜ ਬੰਦੇ, ਚਾਰ ਬੰਦੇ ਜੁੜਦੇ ਤੇਗੇ, ਅਤੇ ਐਤਕੀ ਜੋ ਚੋਣ ਪ੍ਰਚਾਰ ਕਰ ਰਿਹਾ ਜੀ ਮੈਂ, ਪਿੰਡ ਦੇ ਵਿੱਚੋਂ ਵੀਹ ਬੰਦੇ, ਪੰਜਾਹ ਬੰਦੇ, ਜਿਹਦੇ ਨਾਲ ਮੇਰਾ ਕੰਮ ਵੀ ਸੁਖਾਲਾ ਹੋ ਗਿਆ ਜੀ।
ਹੂੰ ਹੂੰ
ਆਪ ਮੁਹਾਰੇ ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਵੀ ਹਵਾ ਚੱਲੂਗੀ, ਕੌਮ ਆਪਦੇ ਪੰਥ ਵੱਲ ਮੁੜੂਗੀ, ਉਹੀ ਜਿਹੜਾ ਦੀਪ ਬਾਈ ਨੇ ਗੱਲਾਂ ਕਹੀਆਂ ਤੀ ਉਹ ਸਾਰੀਆਂ ਸੱਚ ਹੋ ਰਹੀਆਂ ਨੇ।
ਹੂੰ ਹੂੰ
ਅਤੇ ਆਪ ਮੁਹਾਰੇ ਮੈਂ ਕਿਸੇ ਨੂੰ ਕਿਹਾ ਵੀ ਆਪਣੀ ਪਾਰਟੀ ਨਾਲ ਜੁੜੋ, ਆਪ ਮੁਹਾਰੇ ਲੋਕ ਆਪਣੀ ਪਾਰਟੀ ਨਾਲ ਜੁੜ ਰਹੇ ਨੇ। ਅਤੇ ਮਾਨ ਸਾਹਿਬ
ਇਹ ਜੇ ਇਸ ਜੇ ਇਸ ਹਲਕੇ ਦੀ ਗੱਲ ਕਰਨੀ ਹੋਵੇ ਤੇ ਸੰਗਰੂਰ ਹਲਕਾ ਜਿਹੜਾ ਸੀਐਮ ਭਗਵੰਤ ਮਾਨ ਦਾ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਹਾਂ ਕਿ ਇੱਥੇ ਬਹੁਤ ਵੱਡੇ ਉਹਨਾਂ ਦੇ ਪੈਰ ਪਸਾਰੇ ਮੰਨੇ ਜਾਂਦੇ ਨੇ। ਫਿਰ ਮਾਨ ਸਾਹਿਬ ਦਾ ਇੱਕ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਦੂਜੇ ਪਾਸੇ ਭਗਵੰਤ ਸਿੰਘ ਮਾਨ ਹੈ, ਫਿਰ ਦੋਨਾਂ ਦਾ ਮੁਕਾਬਲਾ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ?
ਦੇਖੋ ਜੀ, ਭਗਵੰਤ ਮਾਨ ਕਹੀ ਜਾਂਦਾ ਵੀ ਤੇਰਾਂ ਜ਼ੀਰੋ ਸਾਡੀ ਸੀਟਾਂ ਆਉਣਗੀਆਂ।
ਹੂੰ
ਭਗਵੰਤ ਮਾਨ ਕਹਿੰਦਾ ਮੇਰਾ ਸੰਗਰੂਰ ਮੇਰਾ ਗੜ੍ਹ ਆ, ਵੀ ਇੱਥੋਂ ਮੇਰੇ ਮੈਨੂੰ ਇਹ ਵੋਟ ਪਊਗੀ, ਕਿ ਉਹਨੂੰ ਵੋਟ ਨਹੀਂ ਪੈਣੀ ਹੈਗੀ, ਕਿਉਂ ਜਿਹੜਾ ਉਹਨਾਂ ਨੇ ਲੋਕਾਂ 'ਤੇ ਜ਼ੁਲਮ ਕੀਤਾ, ਤਸ਼ੱਦਦ ਢਾਹੇ ਨੇ ਜੀ।
ਹੂੰ
ਜਿਹੜਾ ਵੀ ਕੋਈ ਉਹਨਾਂ ਦੇ ਆਪਾਂ ਖਿਲਾਫ ਬੋਲਦੇ ਹਾਂ, ਆਪਣੇ 'ਤੇ ਪਰਚਾ, ਚਲੋ ਅੰਦਰ।
ਹੂੰ
ਮਾਨ ਸਾਹਿਬ ਨੇ ਪਹਿਲਾਂ ਹੀ, ਮਾਨ ਸਾਹਿਬ ਸੰਗਰੂਰ ਤੋਂ ਐਮ ਪੀ ਜਿੱਤੇ ਤੇ ਜੀ, ਉਹਦੇ ਮਾਨ ਸਾਹਿਬ ਨੇ ਜਿੰਨਾ ਸੈਂਟਰ ਵੱਲੋਂ ਪੈਸਾ ਆਇਆ ਉਹ ਲੋਕਾਂ ਨੂੰ ਦਿੱਤਾ, ਕਿਸੇ ਤੇ ਝੂਠਾ ਪਰਚਾ ਅੱਜ ਤੱਕ ਮਾਨ ਸਾਹਿਬ ਨੇ ਨਾ ਪਾਇਆ ਨਾ ਪੈਣ ਦਿੱਤਾ ਜੀ।
ਹੂੰ
ਅਤੇ ਬਾਕੀ ਰਹਿੰਦੀ ਗੱਲ ਜੀ, ਮਾਨ ਸਾਹਿਬ ਦੇ ਰਾਜ ਦੇ ਵਿੱਚ ਕਿਸੇ ਨਾਲ ਵੀ ਧੱਕਾ ਨਹੀਂ ਹੋਇਆ ਹੈਗਾ।
ਹੂੰ
ਮਾਨ ਸਾਹਿਬ ਨੇ ਕਿਸੇ ਨਾਲ ਵੀ ਕੋਈ ਝੂਠਾ ਵਾਅਦਾ ਨਹੀਂ ਕੀਤਾ ਹੈਗਾ ਵੀ ਅਸੀਂ ਤੁਹਾਨੂੰ ਫਰੀ ਦੀ ਬਿਜਲੀ ਦੇਵਾਂਗੇ, ਆਟਾ ਦੇਵਾਂਗੇ, ਦਾਲ ਸਕੀਮਾਂ ਦੇਵਾਂਗੇ। ਮਾਨ ਸਾਹਿਬ ਨੇ ਕੌਮੀ ਘਰ ਦੀ ਗੱਲ ਕਰੀ ਆ, ਆਪਣੇ ਹਿੱਤਾਂ ਦੀ ਗੱਲ ਕਰੀ ਆ, ਆਪਣੇ ਖੇਤੀਬਾੜੀ ਨਾਲ ਵੀ ਬਾਰਡਰ ਖੁੱਲ੍ਹਣ ਸਾਡੇ, ਜਿਹੜਾ ਸਾਡਾ ਰੁਜ਼ਗਾਰ ਵਧੇ, ਗਾਹਾਂ ਗਾਹਾਂ ਸਾਡਾ ਵਪਾਰ ਵਧੇ, ਉਹਦੀ ਗੱਲ ਕਰੀਏ ਜੀ। ਮਾਨ ਸਾਹਿਬ ਨੇ ਇਹਨਾਂ ਵਾਂਗੂ ਝੂਠੇ ਵਾਅਦੇ ਨਹੀਂ ਕਰੇ ਵੀ ਅਸੀਂ ਪੈਨਸ਼ਨਾਂ ਵਧਾ ਦਾਂਗੇ ਜਾਂ ਬਿਜਲੀ ਫਰੀ ਕਰ ਦਾਂਗੇ, ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਦਾਂਗੇ, ਅਤੇ ਉਹ ਭਗਵੰਤ ਮਾਨ ਨੇ ਇੱਕ ਵੀ ਵਾਅਦਾ ਨਹੀਂ ਪੂਰਾ ਕਰਿਆ। ਜੇ
ਇਸੇ ਧਰਤੀ ਤੇ ਕੁਝ ਸਾਲ ਪਹਿਲਾਂ ਇੱਕ ਵੱਡਾ ਇਨਕਲਾਬ ਮੰਨਿਆ ਜਾਂਦਾ ਸੀ, ਇਨਕਲਾਬ ਆਇਆ, ਫਿਰ ਉਹ ਇਨਕਲਾਬ ਨੂੰ ਲੋਕਾਂ ਨੇ ਅਜੇ ਤੱਕ ਪ੍ਰਵਾਨ ਕੀਤਾ?
ਨਹੀਂ ਨਹੀਂ ਜੀ, ਕੋਈ ਇਨਕਲਾਬ ਨਹੀਂ ਆਏਗਾ। ਲੋਕਾਂ ਨੂੰ ਤੁਸੀਂ ਕਿਹੜੇ ਮਰਜ਼ੀ ਪਿੰਡ ਜਾ ਕੇ ਪੁੱਛ ਲਿਓ, ਜਦੋਂ ਭਗਵੰਤ ਮਾਨ ਕਹਿੰਦੇ ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਤੁਸੀਂ ਦੇਖੋ ਵੀ ਹੁਣ ਇੱਕ ਭਗਵੰਤ ਮਾਨ ਦੀ ਰੈਲੀ ਆ ਜਿਹਦੇ ਵਿੱਚ ਭਗਵੰਤ ਮਾਨ ਦੇ ਮੱਥੇ 'ਤੇ ਡਲਾ ਵੱਜਿਆ। ਭਗਵੰਤ ਮਾਨ ਨੂੰ ਹੁਣ ਪੁੱਛਣ ਦੇ ਆਪਾਂ ਇਹ ਸਵਾਲ ਕਰ ਸਕਦੇ ਹਾਂ ਵੀ ਤੁਸੀਂ ਕਹਿੰਦੇ ਡਲਾ ਦਾ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਵੀ ਹੁਣ ਤੇਰੇ ਡਲਾ ਪਿਆ, ਵੀ ਹੁਣ ਇਹ ਵੀ ਕਿੱਧਰੋਂ ਚੱਲਿਆ ਹੋਊਗਾ। ਇਹਨਾਂ ਨੇ ਕੋਈ ਵੀ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਜੀ। ਹੁਣ ਹੁਣ ਲੋਕ ਕਿਹੜੇ ਪਿੰਡ ਜਾਂਦੇ ਨੇ, ਲੋਕ ਇਹਨਾਂ ਦਾ ਵਿਰੋਧ ਕਰਦੇ ਨੇ ਅਤੇ ਗਾਲਾਂ ਕੱਢਦੇ ਨੇ, ਕੋਈ ਬੀਬੀ ਇਹਨਾਂ ਨੂੰ ਵੋਟ ਨਹੀਂ ਪੈਂਦੀ ਹੈਗੀ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕਿਰਦਾਰ ਨੂੰ, ਪੰਥ ਨੂੰ ਜੀ ਵੋਟ ਪੈਣੀ ਆ। ਮਾਨ ਸਾਹਿਬ ਨੇ ਕੋਈ ਇਹ ਚੋਣ ਕੁਰਸੀ ਵਾਸਤੇ ਤਾਂ ਲੜ ਨਹੀਂ ਰਹੇ, ਮਾਨ ਸਾਹਿਬ ਆਪਣੀ ਹੋਂਦ ਵਾਸਤੇ, ਆਪਣੇ ਜਿਹੜੇ ਆਪਣੀ ਸਿੱਖ ਕੌਮ ਬਚਾਉਣੀ ਆ, ਇਤਿਹਾਸ ਬਚਾਉਣਾ, ਉਹਦੇ ਵਾਸਤੇ ਲੜਾਈ ਲੜ ਰਹੇ ਨੇ। ਜੇ ਮਾਨ ਸਾਹਿਬ ਨੂੰ ਲੋਕ ਕਹਿੰਦੇ ਨਹੀਂ, ਮਾਨ ਸਾਹਿਬ ਨੇ ਉੱਨੀ ਸੌ ਉਣਾਨਵੇਂ ਦੇ ਵਿੱਚ ਵੀ ਕਿਰਪਾਨ ਲੈ ਕੇ ਅੰਦਰ ਜਾਣਾ ਸੀ ਵੀ ਅਸੀਂ ਜਿਤਾਇਆ, ਮਾਨ ਸਾਹਿਬ ਨਹੀਂ ਗਏ। ਲੋਕਾਂ ਨੂੰ ਸਮਝ ਨਹੀਂ ਹੈਗੀ ਮਾਨ ਸਾਹਿਬ ਨੇ ਵੀ ਇੱਕ ਆਪਦੀ ਸੀਟ ਕਿਉਂ ਛੱਡੀ। ਆਪਾਂ ਨੂੰ ਸਰਪੰਚੀ ਦਾ ਅਹੁਦਾ ਮਿਲ ਜੇ ਜਾਂ ਮੈਂਬਰੀ ਦਾ, ਆਪਾਂ ਨਹੀਂ ਛੱਡ ਸਕਦੇ।
ਹੂੰ
ਮਾਨ ਸਾਹਿਬ ਨੇ ਇੱਕ ਮੁੱਖ ਮੰਤਰੀ ਦਾ ਅਹੁਦਾ ਛੱਡਤਾ ਜੀ, ਕਿਉਂਕਿ ਆਪਾਂ ਨੂੰ ਦਸਵੇਂ ਪਾਤਸ਼ਾਹ ਨੇ ਸ਼ਮਸ਼ੀਰ ਦਿੱਤੀ ਹੈ ਜੀ, ਆਪਾਂ ਇਹ ਆਪਣਾ ਕਿਰਦਾਰ ਆ।
ਹੂੰ
ਮਾਨ ਸਾਹਿਬ ਕਹਿੰਦੇ ਵੀ ਜਿੰਨਾ ਚਿਰ ਅਸੀਂ ਅੰਦਰ ਨਹੀਂ ਲਿਆ ਸਕਦੇ ਤੇ ਅਸੀਂ ਨਹੀਂ ਅੰਦਰ ਜਾ ਸਕਦੇ।
ਹੂੰ
ਮਾਨ ਸਾਹਿਬ ਨੇ ਸੀਟ ਹੀ ਛੱਡ ਦਿੱਤੀ ਜੀ। ਅਤੇ ਹੁਣ ਮਾਨ ਸਾਹਿਬ ਨੇ ਉਹਦੀ ਜੱਦੋ ਜਹਿਦ ਨਾਲ ਹੁਣ ਮਾਨ ਸਾਹਿਬ ਆਪਦੀ ਕਿਰਪਾਨ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਂਦੇ ਨੇ। ਹੁਣ ਹੌਲੀ ਹੌਲੀ ਨੌਜਵਾਨੀ ਨੂੰ ਲੋਕਾਂ ਨੂੰ ਸਮਝ ਆਉਣ ਲੱਗ ਗਈ। ਮਾਨ ਸਾਹਿਬ ਆਪਦੀ ਪਾਰਟੀ ਦੇ ਵਿੱਚ ਇੱਕੋ ਸਟੈਂਡ 'ਤੇ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਸੋਚ 'ਤੇ ਚੱਲ ਰਹੇ ਨੇ, ਨੌਜਵਾਨੀ ਦੇ ਨਾਲ ਖੜ੍ਹਦੇ ਨੇ। ਮਾਨ ਸਾਹਿਬ ਹਰੇਕ ਵੀ ਜੋ ਵੀ ਨੌਜਵਾਨਾਂ ਨਾਲ ਧੱਕਾ ਹੁੰਦਾ ਉਹਦਾ ਮੁੱਦਾ ਪਾਰਲੀਮੈਂਟ ਦੇ ਵਿੱਚ ਚੁੱਕਦੇ ਨੇ।
ਗਰਾਊਂਡ ਤੇ ਕਿਸ ਤਰ੍ਹਾਂ ਦੇ ਅਸਾਰ ਨਜ਼ਰ ਆਉਂਦੇ ਆ? ਜੇ ਗਰਾਊਂਡ ਦੀ ਹਕੀਕਤ ਦੇਖੀ ਜਾਵੇ ਤਾਂ ਕੀ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਦੇ ਲੋਕ ਫਤਵਾ ਦੇ ਸਕਦੇ ਆ?
ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਤੁਸੀਂ ਆਪ ਦੇਖ ਰਹੇ ਹੋ ਜੀ, ਲੋਕ ਫਤਵਾ ਦੇਣਗੇ। ਆਪ ਮੁਹਾਰੇ ਲੋਕ ਜੁੜਦੇ ਨੇ, ਨੌਜਵਾਨ ਜੁੜਦੇ ਨੇ। ਐਤਕੀ ਜੀ ਕਹਿਣ ਦੀ ਲੋੜ, ਇੱਕ ਤਾਂ ਆਪਾਂ ਕਹਿ ਦਈਏ ਜੀ ਆਪਾਂ ਮਾਨ ਸਾਹਿਬ ਜਿੱਤਣਗੇ, ਲੋਕ ਕਹਿ ਰਹੇ, ਲੋਕ ਕਹਿੰਦੇ ਵੀ ਐਤਕੀ ਮਾਨ ਸਾਹਿਬ ਫੇਰ ਫਤਵਾ ਦੇਵਾਂਗੇ, ਮਾਨ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਮਾਨ ਸਾਹਿਬ ਨੂੰ ਜਿਤਾਉਣਾ ਜਿਤਾਉਣਾ। ਪਹਿਲਾਂ ਮਾਨ ਸਾਹਿਬ ਜਿੱਤੇ ਨੇ ਅਤੇ ਬਰਾਬਰ ਵੋਟਾਂ ਦੇ ਜਿੱਤੇ ਨੇ। ਐਤਕੀ ਲੋਕ ਕਹਿੰਦੇ ਵੀ ਆਪਾਂ ਮਾਨ ਸਾਹਿਬ ਨੂੰ ਸੰਗਰੂਰ 'ਚੋਂ ਲੀਡ ਦੇ ਕੇ ਫੇਰ ਜਿਤਾਉਣਾ। ਮਾਨ ਸਾਹਿਬ ਨੂੰ ਦੋ ਢਾਈ ਤਿੰਨ ਲੱਖ ਦੀ ਜਿੰਨੇ ਵੀ ਆਪਾਂ ਲੀਡ ਲੈ ਕੇ ਦੇਣੀ ਆ, ਵੱਧ ਤੋਂ ਵੱਧ ਲੀਡ ਨਾਲ ਮਾਨ ਸਾਹਿਬ ਨੂੰ ਜਿਤਾਉਣਾ। ਪਿੰਡਾਂ ਦੇ ਵਿੱਚ ਜਿੱਥੇ ਵੀ ਜਾਂਦੇ ਜੀ, ਬਹੁਤ ਮਾਣ ਸਤਿਕਾਰ ਹੁੰਦਾ ਆਪਣੀ ਪਾਰਟੀ ਦਾ, ਸਾਡਾ ਵੀ ਹੁੰਦਾ ਅਤੇ ਮਾਨ ਸਾਹਿਬ ਦਾ ਵੀ ਬਹੁਤ ਲੋਕ ਮਾਣ ਸਤਿਕਾਰ ਕਰਦੇ ਨੇ।
ਮਾਨ ਸਾਹਿਬ ਦੀ ਪਾਰਟੀ ਦੇ ਨਾਲ ਕਿੰਨੇ ਕੁ ਲੰਬੇ ਸਮੇਂ ਤੋਂ ਜੁੜੇ ਹੋਏ ਹੋ ਤੁਸੀਂ?
ਮੈਂ ਜੀ ਦੋ ਹਜ਼ਾਰ ਅੱਠ ਤੋਂ ਮਾਨ ਸਾਹਿਬ ਦੀ ਪਾਰਟੀ ਦੇ ਨਾਲ ਜੁੜਿਆ ਹੋਇਆ। ਆਪਾਂ ਤੋਂ ਪਹਿਲਾਂ ਹੀ ਸਾਡੇ ਨਾਲ ਬਲਵਿੰਦਰ ਸਿੰਘ ਘਰਾਚੋਂ ਜੋ ਮਾਨ ਸਾਹਿਬ ਦੇ ਨਜ਼ਦੀਕੀ ਰਹਿੰਦੇ ਸੀਗੇ, ਉਹ ਪਾਰਟੀ ਦੇ ਮੂਹਰੇ ਅਗਵਾਈ ਕਰਦੇ ਮਾਨ ਸਾਹਿਬ ਦੀ ਪਾਰਟੀ ਦੀ, ਅਤੇ ਉਦੋਂ ਬਾਅਦ ਜੀ ਉਹਨਾਂ ਨੇ ਆਪਾਂ ਉਹਨਾਂ ਨਾਲ ਜੁੜੇ ਹੋਏ ਤੇ ਗਿਆ ਦੋ ਹਜ਼ਾਰ ਅੱਠ ਤੋਂ।
ਅਤੇ ਉਹ ਹੁਣ ਆਪਦਾ ਪਿੱਛੇ ਹਟ ਗਏ, ਸਾਨੂੰ ਕਹਿੰਦੇ ਤੁਸੀਂ ਨੌਜਵਾਨ ਹੋ, ਤੁਸੀਂ ਆਪਦੀ ਕਮਾਨ ਸਾਂਭੋ ਪਾਰਟੀ ਦੀ।
ਕੋਈ ਸਵਾਰਥ ਵੀ ਹੈ ਤੁਹਾਡਾ?
ਨਹੀਂ ਨਹੀਂ ਜੀ, ਆਪਣਾ ਕੋਈ ਸਵਾਰਥ ਨਹੀਂ ਹੈਗਾ ਜੀ।
ਹੂੰ। ਫਿਰ ਗਰਾਊਂਡ ਤੇ ਜਾ ਕੇ ਪ੍ਰਚਾਰ ਪ੍ਰਸਾਰ ਕਿਸ ਤਰ੍ਹਾਂ ਕਰਦੇ ਹੋ? ਜਿਹੜਾ ਇੱਕ ਗਰਾਊਂਡ ਦੇ ਵਿੱਚ, ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਕੇਡਰ ਹੁੰਦਾ ਪਾਰਟੀ ਦਾ, ਤੇ ਫਿਰ ਉਹਨੂੰ ਖੜੇ ਕਰਨਾ, ਖਾਸ ਕਰ ਜਿਹੜੇ ਮੁੱਖ ਤੌਰ ਤੇ ਵਰਕਰ ਹੁੰਦੇ ਨੇ ਜਾਂ ਆਗੂ ਸਾਹਿਬਾਨ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਂਦੀ ਹੈ। ਫਿਰ ਕੇਡਰ ਨੂੰ ਖੜਾ ਕਰਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਭੂਮਿਕਾ ਨਿਭਾਉਂਦੇ ਹੋ ਤੁਸੀਂ?
ਜੀ ਸਾਰਾ ਕੁਝ ਲੋਕਾਂ ਨੂੰ ਕਹੀਦਾ ਜੀ, ਜਾ ਕੇ ਸਮਝਾਈਦਾ ਵੀ ਆਪਾਂ ਨੇ ਗਰਾਊਂਡ ਲੈਵਲ 'ਤੇ ਆਪਣਾ ਕੰਮ ਕਰਨਾ, ਪੰਥਕ ਪਾਰਟੀ ਆ, ਪੰਥ ਵਾਸਤੇ ਕੰਮ ਕਰਨਾ, ਕੋਈ ਆਪਾਂ ਨੇ ਐ ਨਹੀਂ ਵੀ ਆਪਾਂ ਨੇ ਪੈਸਾ ਲੈਣਾ, ਤਨਖਾਹ ਵਾਸਤੇ ਕੰਮ ਕਰਨਾ ਜੀ।
ਹੂੰ
ਵੀ ਪੰਥਕ ਪਾਰਟੀ ਆ, ਲੋਕ ਵੀ ਜੁੜ ਰਹੇ ਨੇ, ਹਰੇਕ ਕਹਿੰਦਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ, ਵੀ ਤੇਰੇ ਇਕੱਲੇ ਦੀ ਨਹੀਂ ਜ਼ਿੰਮੇਵਾਰੀ ਬਣਦੀ।
ਹੂੰ
ਇਹਦੇ ਕਰਕੇ ਲੋਕ ਵੱਧ ਤੋਂ ਵੱਧ ਜੁੜ ਰਹੇ ਨੇ ਵੀ ਅਸੀਂ ਤੇਰਾ ਸਾਥ ਦੇਵਾਂਗੇ, ਤੂੰ ਸਾਡੇ ਨਾਲ ਚੱਲ।
ਹੂੰ
ਆਪਾਂ ਕੋਈ ਐ ਨਹੀਂ ਵੀ ਕਿਸੇ 'ਤੇ ਜਾ ਕੇ ਲੀਡਰੀ ਧੌਂਸ ਜਮਾਉਂਦੇ ਜੀ, ਕਿਸੇ 'ਤੇ ਨਹੀਂ ਜਮਾਈ ਹੈਗੀ, ਨਾ ਆਪਾਂ ਨੂੰ ਕੋਈ ਅਹੁਦੇ ਦੀ ਭੁੱਖ ਆ।
ਹੂੰ
ਲੋਕਾਂ ਨੂੰ ਵੱਧ ਤੋਂ ਵੱਧ ਸਮਝਾਈਦਾ, ਪਾਰਟੀ ਨਾਲ ਜੋੜੀਦਾ ਵੀ ਆਪਾਂ ਜਿੰਨਾ ਚਿਰ ਆਪਣਾ ਧਰਮ ਨਹੀਂ ਬਚਦਾ, ਆਪਾਂ ਨੂੰ ਆਪਣਾ ਵੱਖਰਾ ਮੁਲਕ ਨਹੀਂ ਮਿਲਦਾ, ਉਨਾ ਚਿਰ ਆਪਾਂ ਕੁਝ ਨਹੀਂ ਕਰ ਸਕਦੇ।
ਹੂੰ
ਜਦੋਂ ਆਪਾਂ ਨੂੰ ਆਪਣਾ ਵੱਖਰਾ ਮੁਲਕ ਮਿਲ ਗਿਆ ਜੀ, ਆਪਣਾ ਧਰਮ ਸੇਫ ਹੋ ਗਿਆ, ਆਪਾਂ ਆਟਾ ਦਾਲਾਂ ਸਾਡੋ ਸਕੀਮਾਂ ਜੀ ਸਾਰੀਆਂ ਆਪਣੇ ਕੋਲ ਆ ਜਾਊਗਾ, ਆਪਣੀ ਬਿਜਲੀ ਆਪਾਂ ਨੂੰ ਇਹ ਫਰੀ ਦੇਈ ਜਾਂਦੇ ਨੇ ਜੀ।
ਹੂੰ। ਲੋਕ ਸਿਆਸੀ ਧਿਰਾਂ ਤੋਂ ਅੱਕ ਚੁੱਕੇ ਨੇ, ਫਿਰ ਕੀ ਲੱਗਦਾ ਕਿ ਜਦੋਂ ਤੁਸੀਂ ਮਾਨ ਸਾਹਿਬ ਦੀ ਆਈਡੀਓਲੋਜੀ ਜਾਂ ਉਹਨਾਂ ਦੀ ਸੋਚ ਜਾਂ ਉਹਨਾਂ ਦਾ ਬੈਕਗਰਾਉਂਡ ਜਾ ਕੇ ਲੋਕਾਂ ਦੇ ਵਿੱਚ ਪ੍ਰਚਾਰਦੇ ਹੋ, ਇਸ ਗੱਲ ਨੂੰ ਕਬੂਲਦੇ ਆ ਲੋਕ?
ਬਹੁਤ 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 ਚੰਗੀ ਤਰ੍ਹਾਂ ਕਬੂਲਦੇ ਜੀ।
ਹੂੰ
ਅਸੀਂ ਪਿੱਛੇ ਇੱਕ ਰੇ ਰੇਤਗੜ੍ਹ ਦੇ ਵਿੱਚ ਹੀ ਡੋਰ ਟੂ ਡੋਰ ਕਰਦੇ ਤੇ ਘਰ ਦੇ ਵਿੱਚ।
ਹੂੰ
ਪਹਿਲਾਂ ਮਾਤਾ ਨੂੰ ਦੱਸਿਆ ਵੀ ਮਾਨ ਸਾਹਿਬ ਨੂੰ ਵੋਟ ਪਾਉਣੀ ਆ, ਉਹਨਾਂ ਕਿਹਾ ਵੀ ਭਗਵੰਤ ਮਾਨ ਨੂੰ ਕਿਤੇ। ਅਤੇ ਜਦੋਂ ਮਾਤਾ ਨੂੰ ਅਸੀਂ ਬਹਿ ਕੇ ਸਮਝਾਇਆ ਜੀ ਆਪਦਾ ਜੋ ਮਾਨ ਸਾਹਿਬ ਨੇ ਕੰਮ ਕੀਤੇ ਅਤੇ ਉਹ ਦੱਸੇ, ਅਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਆ ਜਾਓ ਚਾਹ ਪੀਓ ਜੀ, ਆਪਾਂ ਨੂੰ ਸਾਰੀ ਸੇਵਾ ਕੀਤੀ।
ਹੂੰ
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ ਪਵਾਵਾਂਗੇ ਵੀ, ਅਤੇ ਕਹਿੰਦੇ ਵੀ ਤੁਸੀਂ ਸਾਨੂੰ ਜੇ ਕਹੋ ਅਸੀਂ ਤੁਹਾਡੇ ਨਾਲ ਵੀ ਚੱਲ ਸਕਦੇ ਹਾਂ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੋ ਗਿਆ ਜੀ ਮਾਨ ਸਾਹਿਬ ਦਾ। ਮਾਨ ਸਾਹਿਬ ਨੇ ਕੋਈ ਵਾਅਦਾ ਇਹੋ ਜਿਹਾ ਕੀਤੀ ਨਹੀਂ ਹੈਗਾ ਵੀ ਜਿਹੜਾ ਨਾ ਪੂਰਾ ਕਰਿਆ ਹੋਵੇ ਜੀ।
ਹੂੰ
ਲੋਕਾਂ ਦੀਆਂ ਸਿਹਤ ਸਹੂਲਤਾਂ ਜੀ, ਸਾਰੇ ਲੋਕਾਂ ਨੂੰ ਕੈਂਸਰ ਵਾਸਤੇ ਮਾਨ ਸਾਹਿਬ ਹਰੇਕ ਦਾ ਕਾਰਡ ਬਣਦਾ, ਸੈਂਟਰ ਵੱਲੋਂ ਜੋ ਵੀ ਪੈਸਾ ਆਉਂਦਾ ਲੋਕਾਂ ਵਿੱਚ ਦਿੱਤਾ ਜਾਂਦਾ।
ਹੂੰ।
ਵੇਲ ਚੀ ਬੇ ਵੀਲ ਚੇਅਰਾਂ ਜੀ ਉਹ ਵੀ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇਗੀਆਂ।
ਤੁਹਾਡੇ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਨੌਜਵਾਨ ਨੇ ਮਾਨ ਸਾਹਿਬ ਦੀ ਪਾਰਟੀ ਦੀ ਮਜ਼ਬੂਤੀ ਵਾਸਤੇ ਗਰਾਊਂਡ ਤੇ ਜਾ ਕੇ ਗਰਮੀ ਤੇ ਠੰਡ ਦੇ ਦਿਨਾਂ ਦੇ ਵਿੱਚ ਮੋਟਰਸਾਈਕਲ ਤੇ ਜਾ ਕੇ ਪ੍ਰਚਾਰ ਕੀਤਾ, ਸਹੀ ਹੈ ਗੱਲ?
ਹਾਂਜੀ ਹਾਂਜੀ, ਮੋਟਰਸਾਈਕਲ 'ਤੇ ਜਾ ਕੇ ਵੀ ਜੋ ਪਿਛਲੀ ਇਲੈਕਸ਼ਨ ਹੋਈ ਹੈ, ਇਸ ਨੂੰ ਮੈਂ ਦੱਸਿਆ, ਪਿਛਲੀ ਇਲੈਕਸ਼ਨ ਦੇ ਵਿੱਚ ਜੀ ਮੈਂ ਇਕੱਲਾ ਜਾ ਕੇ ਚੋਣ ਪ੍ਰਚਾਰ ਕਰਦਾ ਸੀ, ਇੱਕ ਮੁੰਡਾ ਮੇਰੇ ਨਾਲ ਹੋਰ ਹੋ ਜਾਂਦਾ ਕੋਈ ਨਾਲ ਦਾ ਪਿੰਡ ਦਾ, ਅਤੇ ਅਸੀਂ ਚੋਣ ਪ੍ਰਚਾਰ ਕਰਦੇ ਜੀ ਹਰੇਕ ਪਿੰਡ ਦੇ ਵਿੱਚ ਜਾਂਦੇ ਅਸੀਂ ਦੁਪਹਿਰੇ ਦੇ ਵਿੱਚ, ਕਿੰਨੇ ਦੋ ਬੰਦੇ, ਚਾਰ ਬੰਦੇ, ਪੰਜ ਬੰਦੇ ਹੁੰਦੇ ਜਿਹੜੇ ਸਾਡੇ ਨਾਲ ਜੁੜਦੇ ਸੀਗੇ।
ਹੂੰ ਹੂੰ
ਅਤੇ ਹੁਣ ਸਾਡੇ ਨਾਲ ਆਪ ਮੁਹਾਰੇ ਲੋਕ ਜੁੜਨ ਲੱਗ ਗਏ। ਜਦੋਂ ਕਿਸੇ ਅਸੀਂ ਕਾਲ ਕਰਦੇ ਹਾਂ, ਆਪ ਮੁਹਾਰੇ ਇਕੱਠ ਹੋ ਜਾਂਦਾ, ਕਿੱਥੇ ਸਾਨੂੰ ਜਾ ਕੇ ਪਹਿਲਾਂ ਇਕੱਠ ਕਰਾਉਣਾ ਪੈਂਦਾ ਹੁੰਦਾ ਸੀ।
ਹੂੰ
ਹੁਣ ਲੋਕ ਆਪਦੇ ਧਰਮ ਵੱਲ ਮੁੜ ਚੁੱਕੇ ਨੇ। ਜਾਂ ਦੀਪ ਬਾਈ ਨੇ ਕਹਿੰਦੇ ਹਵਾ ਬਦਲੂਗੀ, ਦਿਨੋਂ ਦਿਨ ਹਵਾ ਬਦਲਦੀ ਜਾਂਦੀ ਹੈ।
ਹੂੰ।
ਹਾਂਜੀ
ਮਾਨ ਸਾਹਿਬ ਦੀ ਸੋਚ ਨੂੰ ਸਮਝ ਰਹੇ ਲੋਕ।
ਹਾਂਜੀ ਹਾਂਜੀ, ਮਾਨ ਸਾਹਿਬ ਦੀ ਸੋਚ ਨੂੰ ਸਮਝ ਕੇ ਅਤੇ ਲੋਕਾਂ ਨੂੰ ਸਮਝ ਵੀ ਆਉਣ ਲੱਗ ਗਈ, ਤਾਂ ਹੀ ਉਹ ਵੱਧ ਤੋਂ ਵੱਧ ਹੁਣ ਲੋਕ ਮਾਨ ਸਾਹਿਬ ਦਾ ਸਤਿਕਾਰ ਕਰਦੇ ਨੇ, ਮਾਨ ਸਾਹਿਬ ਦੀ ਪਾਰਟੀ ਨਾਲ ਜੁੜ ਰਹੇ ਨੇ ਜੀ।
ਹੂੰ, ਬਿਲਕੁਲ।
ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਵਰਕਰ ਸਾਹਿਬਾਨ ਨੇ, ਮਿਹਨਤੀ ਵਰਕਰ ਕਹੇ ਜਾ ਸਕਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤੇ ਦੂਜੇ ਪਾਸੇ ਇਹ ਵੀ ਜ਼ਿਕਰਯੋਗ ਰਹੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਦੇ ਨਤੀਜੇ ਕਿਸ ਤਰੀਕੇ ਦੇ ਨਾਲ ਨਿਕਲਦੇ ਨੇ। ਖਾਸ ਕਰ ਜੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਸਭ ਤੋਂ ਵੱਡੀ ਤੇ ਸਭ ਤੋਂ ਅਹਿਮ ਭੂਮਿਕਾ ਨਿਭਾਉਣ ਵਾਲੀ ਕਿਸੇ ਧਿਰ ਦੀ ਜਾਂ ਇਲਾਕੇ ਦੀ ਗੱਲ ਕੀਤੀ ਜਾ ਸਕਦੀ ਹੈ ਤਾਂ ਉਹ ਸੰਗਰੂਰ ਦੇ ਲੋਕ ਹੈ, ਜਿਹੜੇ ਸੰਗਰੂਰ ਦੇ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਜਿੱਥੇ ਸੰਘਰਸ਼ੀ ਰਹੇ ਨੇ ਤੇ ਉੱਥੇ ਜਿੱਤ ਦਾ ਫਤਵਾ ਤੇ ਰਾਜਨੀਤੀ ਨੂੰ ਪਲਟਾ ਦੇਣ ਦੇ ਵਿੱਚ ਵੀ ਇਹਨਾਂ ਦੀ ਖਾਸ ਭੂਮਿਕਾ ਰਹੀ ਹੈ। ਭਵਿੱਖ ਦੇ ਵਿੱਚ ਵੀ ਚੋਣ ਨਤੀਜੇ ਜ਼ਿਕਰਯੋਗ ਤੇ ਕੇਂਦਰਿਤ ਰਹਿਣਗੇ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।